ਉਹਨਾਂ ਦੀ ਜਿਹੜਾ ਸ਼ਰੇਆਮ ਦੁਕਾਨਾਂ ਤੇ ਸ਼ਟਰਾਂ ਦਾ ਡਰ ਵੀ ਆ।
ਤੋਂ ਲੈ ਕੇ 6-6 ਫੁੱਟ ਤੱਕ ਜਗ੍ਹਾ ਹੈ। ਦੇਖੋ ਨਾਮ ਸਾਰਿਆਂ ਦੇ ਯਾਰ।
ਲਿਖੀ ਜਾਓ ਜੀ ਤੁਸੀਂ।
ਇਹਨਾਂ ਦੀ ਬੇੜੀ ਹੈ, ਕੋਈ ਜਗ੍ਹਾ ਛੱਡੋ ਵੀ ਸਹੀ ਯਾਰ। ਤੁਹਾਨੂੰ ਨੋਟਿਸ ਦੇ ਬਾਵਜੂਦ ਵੀ ਕੋਈ ਉਹ ਨਹੀਂ ਹੈਗਾ। ਜੇ ਹੁਣ ਆ ਕੇ ਮੈਂ ਬੁਲਡੋਜ਼ਰ ਚਲਾਉਂਦਾ ਫਿਰ ਕੀ ਕਰੋਗੇ? ਦੇਖੋ ਤੁਹਾਡਾ ਸ਼ਟਰ ਉੱਥੇ ਤੱਕ ਹੈ ਔਰ ਤੁਸੀਂ ਦੇਖੋ ਕਿੰਨੇ ਫੁੱਟ ਤੁਸੀਂ ਅੱਗੇ ਵਧਾ ਕੇ ਰੱਖੀ ਹੈ ਯਾਰ।
ਕਰਾ ਕੇ।
ਇਹਨੂੰ ਕਰਾਓ ਯਾਰ, ਇਹਦਾ ਕਿੱਥੇ ਗਏ ਆ? ਕਰੋ ਹੁਣ।
ਹੈਂ, ਸਿਆਣਪ ਹੁੰਦੀ ਮਾੜੀ ਮੋਟੀ। ਕਿੰਨੀ ਉਮਰ ਹੈ? ਆਪ ਸ਼ਰਮ ਆਉਂਦੀ ਯਾਰ ਇਹਨੂੰ ਕਹਿੰਦੇ ਦਾ ਜਿੱਦ ਨਾ ਕਰੂ, ਮੁੜ ਕੇ ਮੈਨੂੰ ਮੁਕੱਦਮਾ ਦਰਜ ਕਰਨਾ। ਫਿਰ ਮੈਂ ਮੁਕੱਦਮਾ ਦਰਜ ਕਰਤਾ, ਚੰਗਾ ਰਹੂ। ਚਲੋ ਬਸ ਠੀਕ ਹੈ।
ਮਾੜੇ ਪੈਸੇ ਤੇ ਭੈਣ ਕੋਈ ਫੇਰ ਨਾ।
ਹਾਂ ਸਰ, ਕੀ ਹੋਇਆ ਜੀ ਅੱਜ? ਕੀ ਵਾਰਨਿੰਗ ਦਿੱਤੀ ਗਈ ਕਿ ਕਿੰਨੇ ਚਿਰ ਪਹਿਲਾਂ ਤੇ ਕੀ ਹੁਣ ਹੋਇਆ ਜੀ?
ਪਹਿਲਾਂ ਨਗਰ ਪੰਚਾਇਤ ਵੱਲੋਂ ਜੀ ਇਹਨਾਂ ਨੂੰ ਅਸੀਂ ਨੋਟਿਸ ਸਰਵ ਕੀਤੇ, ਫਿਰ ਲੀਗਲ ਨੋਟਿਸ ਵੀ ਦਿੱਤੇ ਗਏ, ਬਗੈਰਾ ਚਸਪਾ ਕੀਤੇ। ਉਸ ਦੇ ਬਾਵਜੂਦ ਤੁਸੀਂ ਹਾਲ ਦੇਖ ਸਕਦੇ ਹੋ ਸਾਹਮਣੇ ਦੁਕਾਨਾਂ ਦਾ। ਆਹ ਦੋ ਦੁਕਾਨਾਂ।
4 ਦਿਨ ਕਿੰਨੇ ਪ੍ਰੇਮ ਨਾਲ ਤੁਹਾਨੂੰ ਕਿਹਾ, ਸਾਰਾ ਨੋਟਿਸ ਚਸਪਾ ਵੀ ਕੀਤਾ, ਪਰ ਨਹੀਂ ਮੰਨੇ।
ਜਾਂ ਤੇ ਨਾ ਆਪਾਂ ਕੋਈ ਨਜਾਇਜ਼ ਬਹੁਤੀ ਗੱਲ।
ਹੁਣ ਜੋ ਹੋਣਾ ਸੀ ਹੋ ਗਿਆ। ਉਸ ਤੋਂ ਬਾਅਦ ਦਫ਼ਤਰ ਆ ਜਾਓ ਮੇਰੇ ਕੋਲ, ਮੈਂ ਕਰ ਜੋ ਹੈਗਾ ਸਹੀ ਕਰ, ਕਾਨੂੰਨ ਅਨੁਸਾਰ ਜੋ ਹੈਗਾ ਮੈਂ ਕਰ ਦਾਂਗਾ।
ਹਾਂਜੀ, ਚਲੋ ਠੀਕ ਹੈ।
ਦੁਕਾਨ ਉੱਪਰ ਲਵਾਓ ਇਹਨੂੰ, ਚੱਕੋ ਇਹਨੂੰ ਫਟਾਫਟ, ਹੁਣੇ ਚੱਕੋ, ਮੈਂ ਚੱਕ ਕੇ ਲੈ ਜਾਣੀ ਹੈ। ਤੁਸੀਂ 7-7 8-8 ਫੁੱਟ ਥੜੇ ਬਣਾਤੇ, ਸਰਕਾਰ ਦੀ ਜ਼ਿੰਮੇਵਾਰੀ ਗੱਲ ਥੋੜ੍ਹੀ ਹੈ ਯਾਰ ਕੋਈ ਹੈ। ਤੇ ਦੇਖੋ ਤੁਸੀਂ ਕਿੰਨਾ ਥੜਾ ਬਣਾਇਆ ਤੁਸੀਂ। ਉਸ ਤੋਂ ਬਾਅਦ ਤੁਸੀਂ ਅੱਗੇ ਬੰਦੇ ਬਿਠਾ ਲਏ ਹੋਰ। ਉਹ ਯਾਰ ਥੜੇ ਤੋੜਨ ਦਾ ਕਿੱਥੇ ਆ ਸੈਂਟਰੀ ਇੰਸਪੈਕਟਰ? ਸੈਂਟਰੀ ਇੰਸਪੈਕਟਰ ਨੂੰ ਬੁਲਾਓ ਯਾਰ।
ਜੀ ਜੀ।
ਉਹ ਯਾਰ ਨੋਟਿਸ ਦਿਓ ਇਹਨਾਂ ਨੂੰ, ਜਾਂ ਤਾਂ ਆਪ ਤੋੜ ਲੈਣ ਤਾਂ ਮੈਂ ਤੋੜ ਦੇਣੇ ਆ।
Okay sir.
ਮੈਂ ਨਹੀਂ 8-8 ਫੁੱਟ ਦਾ ਥੜਾ ਥੋੜ੍ਹੀ ਬਰਦਾਸ਼ਤ ਕਰਨਾ ਯਾਰ।
ਠੀਕ ਹੈ ਮਹਾਰਾਜ।
ਉੱਪਰ ਜੀ ਬੰਦੇ ਅੱਗੇ ਫਿਰ ਹੋਰ ਬਿਠਾ ਲਏ, ਇਹ ਕੀ ਤਰੀਕਾ ਭੈਣ ਚੋਦ, ਤੋੜੋ ਸਾਰੇ ਨੂੰ ਇਹਨੂੰ ਯਾਰ ਇਹਨੂੰ। ਉਹ ਯਾਰ ਇਹ ਕਿਹੜਾ ਰੂਲ 8 ਫੁੱਟ ਤੁਸੀਂ ਅੱਗੇ ਵਧਾਤੀ,
ਕੋਈ ਨਹੀਂ, ਅੱਗੋਂ ਪਿਛਾਂਹ ਕਰ ਲਾਂਗੇ।
ਉੱਥੇ ਤੁਸੀਂ ਬੰਦਾ ਬਿਠਾਇਆ ਮਾਰਕੀਟ ਆ ਕਿੰਨੀ ਤੁਹਾਡੀ ਹੈ ਯਾਰ?
ਉਹ ਮੈਂ ਕਿਹਾ ਠੀਕ ਹੈ ਸਰ ਜੀ, ਮੈਂ ਕੱਲ੍ਹ ਤੋਂ ਕਰ ਲਾਂਗਾ।
ਨਹੀਂ ਤੁਸੀਂ ਆਪ ਦੇਖੋ ਸਹੀ ਯਾਰ, ਤੁਹਾਡੀ ਦੁਕਾਨ ਕਿੱਥੇ ਤੱਕ ਹੈ?
ਮੈਂ ਸਹੀ ਕੋਈ ਨਹੀਂ, ਕੋਈ ਨਹੀਂ ਸਰ, ਮੈਂ ਕਰ ਲਾਂਗਾ, ਕਰ ਲਾਂਗਾ ਸਹੀ ਕੱਲ੍ਹ ਤੋਂ ਮੈਂ।
ਉਹ ਚੱਕੋ ਇਹਨਾਂ ਨੂੰ, ਉੱਪਰ ਬਿਠਾਓ, ਉੱਪਰ ਬਿਠਾਓ ਫਟਾਫਟ।
ਚਲੋ ਠੀਕ ਹੈ ਸਰ ਜੀ।
ਇਹਨੂੰ ਆਪਾਂ ਤੋੜਿਆ, ਜੁਰਮਾਨਾ ਤੁਸੀਂ ਆਪ ਤੋੜ ਲਓ।
ਨਾ ਨਾ ਤੋੜ ਸਹੀ, ਜੇ ਤੋੜੀ ਜਾਈ ਜਿੱਦਾਂ ਕਹੋ ਸਹੀ, ਤੁਸੀਂ ਅਫਸਰ ਆਦਮੀ, ਜਿੱਦਾਂ ਕਹੋ ਤਾਂ ਕਰ ਲਾਂਗਾ ਮੈਂ ਕਰਾ ਦੂੰਗਾ।
ਜਾਂ ਤਾਂ ਆਪ ਕਰਦੇ ਤਾਂ ਮੈਂ ਤਾਂ ਪਹਿਲਾਂ ਇਹ ਖਾਲੀ ਕਰਾਓ, ਉੱਪਰ ਬਿਠਾਓ, ਹੁਣੇ ਬਿਠਾਓ। ਬਟ ਇਹਨਾਂ ਵੱਲੋਂ ਤੁਹਾਡੇ ਸਾਹਮਣੇ ਦੇਖ ਰਹੇ ਹੋ ਵੀ ਆਹ ਨਾਲ ਦੀ ਦੁਕਾਨ ਸਮਾਨ ਚੱਕ ਰਹੀ ਹੈ, ਬਟ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਸੋ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ, ਜਿਹੜਾ ਸਮਾਨ ਹੈ ਜ਼ਬਤ ਕੀਤਾ ਜਾਏਗਾ ਤੇ ਪੈਨਲਟੀ ਲਾਈ ਜਾਏਗੀ।
ਦੁਕਾਨਾਂ ਦੇ ਬਾਹਰ ਥੜੇ ਵੀ ਬਣੇ ਹੋਏ ਨੇ ਕਾਫੀ ਕਾਫੀ ਵੱਡੇ।
ਥੜੇ ਤੋੜਨ ਦਾ ਕਹਿ ਰਿਹਾ ਜੀ, ਜਿਹੜਾ ਇੱਕ ਵਾਰੀ ਇਹਨਾਂ ਨੂੰ ਦੁਬਾਰਾ ਬੁਲਾ ਰਹੇ ਆ, ਜਾਂ ਤਾਂ ਇਹ ਆਪ ਤੋੜ ਲੈਣ, ਜਿਹੜਾ ਪਰਮਿਸਿਬਲ ਕੋਈ ਨਹੀਂ ਹੁੰਦਾ ਐਸ ਪਰ ਲਾ, ਸ਼ਟਰ ਤੱਕ ਅਲਾਊਡ ਹੈ ਇਹਨਾਂ ਨੂੰ, ਤੇ ਜਿਹੜਾ ਉਹ ਸਾਰਾ ਇਲੀਗਲ ਹੈ, ਤੇ ਜੇ ਉਹ ਇਲੀਗਲ ਹੈ ਤੇ ਅਸੀਂ ਐਸ ਪਰ ਲਾ ਉਹਦੇ ਤੇ ਕਾਰਵਾਈ ਕਰਾਂਗੇ। ਤੋੜ ਨੋਟਿਸ ਆਲਰੇਡੀ ਜਾਰੀ ਹੈ, ਚਸਪਾ ਵੀ ਹੈਗੇ।
ਨੋਟਿਸ ਵੀ ਕੋਈ ਜਾਰੀ ਕੀਤੇ ਜਾ ਰਹੇ ਆ ਜੀ ਜਿਹੜੇ ਦੁਕਾਨ?
ਕੋਈ ਫਾਈਨ ਵਗੈਰਾ ਵੀ ਕੀਤੇ ਜਾ ਰਹੇ ਆ? ਜਿਹੜੇ ਜਿਹੜੇ
ਫਾਈਨ ਕਰਾਂਗੇ ਜੀ ਹੁਣ। ਤਾਂ ਸਮਾਨ ਜਿਹੜਾ ਜ਼ਬਤ ਹੋਏਗਾ, ਉਹਦੇ ਸਾਰੇ ਤੇ ਫਾਈਨ ਹੋਏਗਾ।
ਕੀ ਤਾੜਨਾ ਦੇਣਾ ਚਾਹੁੰਦੇ ਦੁਕਾਨਦਾਰਾਂ ਨੂੰ, ਕਿਉਂਕਿ ਅੱਗੇ ਵੀ ਇਸ ਤਰੀਕੇ ਦੇ ਨਾਲ ਸਾਫ਼ ਸਫਾਈ ਰਵੇ ਸ਼ਹਿਰ?
ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਹੀ ਨਾ ਦੇਣ। ਦੇਖੋ, ਪਬਲਿਕ ਨੂੰ ਨੁਕਸਾਨ ਹੈ, ਇਹਨਾਂ ਦੇ ਗਾਹਕ ਦਾ ਹੀ ਨੁਕਸਾਨ ਹੈ। ਜਿਹੜਾ ਗਾਹਕ ਆਏਗਾ, ਅਗਰ ਉਹ ਰੋਡ ਤੇ ਗੱਡੀ ਨਹੀਂ ਖੜੀ ਕਰ ਸਕੇ, ਅੰਦਰ ਕੀ ਆਏਗਾ ਉਹ? ਸਾਡਾ ਵੀ ਇਹ ਖਾਲੀ ਕਰਨ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਵੀ ਨਾਲ ਦੀ ਨਾਲ ਨਾ ਹੋਵੇ।
ਜਿਹੜਾ ਇਹਨਾਂ ਦੀ ਉਲੰਘਣਾ ਕਰੇਗਾ ਤੁਹਾਡੇ ਦਿੱਤੇ ਹੋਏ ਵੀ ਉਹਨੇ ਤੋੜਨੇ ਨਹੀਂ ਤੋੜੇਗਾ, ਉਹਨਾਂ ਦੀ ਕਾਰਵਾਈ ਕਿਸ ਤਰੀਕੇ ਦੀ ਹੋਏਗੀ?
ਜਿਹੜਾ ਤਾਂ ਉਹ ਆਪ ਤੋੜ ਲੈਣਗੇ ਠੀਕ ਹੈ ਜੀ, ਵਰਨਾ ਅਸੀਂ ਤੋੜਾਂਗੇ, ਤੋੜਨ ਦੇ ਪੈਸੇ ਵੀ ਚਾਰਜ ਕਰਾਂਗੇ ਐਜ਼ ਪਰ ਲਾ ਜੋ ਸਾਡੇ।
ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਕੋਈ ਲਾਊਡ ਸਪੀਕਰ ਦੇ ਉੱਤੇ ਜਿਹੜੇ ਟਰੈਕਟਰਾਂ, ਟਰਾਲੀਆਂ ਜਾਂ ਗੱਡੀਆਂ ਤੇ ਲੱਗੇ ਹੋਣਗੇ, ਉਹਨਾਂ ਦੀ ਮਨਾਹੀ ਆ। ਮੈਂ ਇਹ ਚੀਜ਼ਾਂ ਚੱਲਣ ਨਹੀਂ ਦੇਣੀਆਂ, ਜੋ ਲੀਗਲ ਕਾਰਵਾਈ ਉਹਨਾਂ ਦੇ ਕੀਤੀ ਜਾਊਗੀ। ਅੱਜ ਵੀ ਦੋ ਤਿੰਨ ਟਰਾਲੀਆਂ ਟਰੈਕਟਰਾਂ ਵਾਲੇ ਦੇ ਜਿਹੜੇ ਆ, ਉਹ ਡੈਕਾਂ ਦੇ ਤਾਰਾਂ ਤੋੜੀਆਂ ਗਈਆਂ, ਸਾਰਾ ਕੁਝ ਕੀਤਾ ਗਿਆ। ਬਾਕੀ ਜੋ ਐਜ਼ ਪਰ ਲਾ ਕਾਰਵਾਈ ਬਣਦੀ ਕੀਤੀ ਜਾਊਗੀ।
ਅਜਿਹੇ ਲੋਕਾਂ ਨੂੰ ਕੀ ਤਾੜਨਾ ਤੁਹਾਡੀ ਜੀ?
ਤੁਹਾਡੇ ਮਾਧਿਅਮ ਰਾਹੀਂ ਸਾਡੀ ਤਾੜਨਾ ਵਾ ਵੀ ਸ਼ਹਿਰ ਦੇ ਵਿੱਚ ਜਦੋਂ ਜਾਣਾ, ਨਾ ਇਹੋ ਜਿਹੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਵੇ ਜਿਹਦੇ ਨਾਲ ਅਮਨ ਕਾਨੂੰਨ ਭੰਗ ਹੁੰਦਾ ਜਾਂ ਲੋਕਾਂ ਦੀ ਸ਼ਾਂਤੀ 'ਚ ਵਿਘਨ ਪੈਂਦਾ।
ਕਾਨੂੰਨੀ ਤੌਰ ਤੇ ਡੈਕ ਲਗਾਇਆ ਜਾ ਸਕਦਾ?
ਨਹੀਂ ਜੀ, ਨਹੀਂ ਲਗਾਇਆ ਜਾ ਸਕਦਾ। ਜੋ ਵੀ ਐਜ਼ ਪਰ ਲਾ ਕਾਰਵਾਈ ਬਣਦੀ ਕੀਤੀ ਜਾਵੇ।